ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੁਧਿਆਣਾ ਦੇ ਵਿੱਚ ਅਰਬਨ ਅਸਟੇਟ ਇਲਾਕੇ ਦੀ ਡਿਵੈਲਪਮੈਂਟ ਦੇ ਲਈ ਐਕਵਾਇਰ ਕੀਤੀ ਜਾਣੀ ਜ਼ਮੀਨ ਬਾਰੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾਏ ਨੇ ਕਿ ਲੋਕਾਂ ਦੀ ਜ਼ਮੀਨ ਦੇ ਉੱਪਰ ਐਕੁਜੀਸ਼ਨ ਦਾ ਨੋਟਿਸ ਚਿਪਕਾ ਦਿੱਤਾ ਜਾਏਗਾ ਤੇ ਇਸ ਤੋਂ ਬਾਅਦ ਉੱਥੇ ਜ਼ਮੀਨਾਂ ਦੀਆਂ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਤੇ ਉਹਨਾਂ ਇੱਥੋਂ ਤੱਕ ਆਖਿਆ ਹੈ ਕਿ ਇਹ ਜ਼ਮੀਨ ਐਕਵਾਇਰ ਹੀ ਨਹੀਂ ਕੀਤੀ ਜਾਏਗੀ।
ਸਭ ਤੋਂ ਵੱਡੀ ਗੱਲ, ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਤੇ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ ਚੌਵੀ ਹਜ਼ਾਰ ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ। ਪਲਾਨ ਕੀ ਹੈ? ਆ ਇਹਨਾਂ ਨੇ ਇੰਟਰਨਲੀ, ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਤੇ ਦੱਸਿਆ, ਇਹਨਾਂ ਨੇ ਕੀ ਕਰਨਾ ਹੈ? ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕੁਜੀਸ਼ਨ ਦਾ ਨੋਟਿਸ ਦੇ ਦੇਣਾ ਹੈ। ਐਕੁਜੀਸ਼ਨ ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ। ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ, ਜਿਹਨੇ ਕੋਈ ਇਨਵੈਸਟਮੈਂਟ ਵਾਸਤੇ ਲਿੱਤੀ ਹੈ, ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕੁਜੀਸ਼ਨ ਹੋ ਜਾਊਗਾ। ਫਿਰ ਇਹਨਾਂ ਨੇ ਪਲਾਨ ਕੀ ਕੀਤਾ? ਅਕਵਾਇਰ ਇਹਨਾਂ ਨੇ ਕਰਨੀ ਨਹੀਂ। ਇਹਨੇ ਪਲਾਨ ਕੀ ਕੀਤਾ? ਇਹਨਾਂ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕ ਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਹੇ ਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ ਸੱਤਰ ਕਿੱਲੇ ਆ ਜੀ, ਮੇਰੀ ਸੀਐਲਯੂ ਕਰਾ ਦਿਓ। ਜਿਹਦੀ ਕਹਿ ਦੂਜੀ ਕੋਈ ਸੌ ਕਿੱਲਾ ਹੈ, ਕਿਸੇ ਦਾ ਚਾਰ ਸੌ ਕਿੱਲਾ ਹੈ। ਇਹਨਾਂ ਨੇ ਇੱਕ ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ। ਜਿਹਦੇ ਸੌ ਕਿੱਲਾ ਹੈ, ਸੌ ਕਰੋੜ ਰੁਪਇਆ ਦਿਓ ਤੇ ਤੁਸੀਂ ਅਸੀਂ ਤੁਹਾਨੂੰ ਲੈਂਡ ਐਕੁਜੀਸ਼ਨ ਚੋਂ ਕੱਢ ਦਾਂਗੇ। ਕੀ ਕਹਿਣਗੇ ਕਿ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆਹ ਲੋਕਾਂ ਨੇ ਪਹਿਲੇ ਹੀ ਸੀਐਲਯੂ ਵਾਸਤੇ ਅਪਲਾਈ ਕੀਤਾ ਹੈ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਂਪਟ ਕਰਨਾ ਹੈ।
ਹੁਣ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਨਿਸ਼ਾਨੇ ਤੇ ਲੈਂਦਿਆਂ ਹੋਇਆਂ ਸਪਸ਼ਟ ਕੀਤਾ ਹੈ ਕਿ ਆਮ ਆਦਮੀ ਪਾਰਟੀ ਕਬਜ਼ਾ ਕਰਨ ਜਾਂ ਹਿੱਸਾ ਪਾਉਣ ਦੀ ਰਾਜਨੀਤੀ ਨਹੀਂ ਕਰਦੀ। ਉਹਨਾਂ ਕਿਹਾ ਹੈ ਕਿ ਅਰਬਨ ਅਸਟੇਟ ਬਾਰੇ ਸੁਖਬੀਰ ਬਾਦਲ ਗੁੰਮਰਾਹਕੁਨ ਪ੍ਰਚਾਰ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਉਹ ਵੀ ਖੁਸ਼ ਨੇ ਤੇ ਉਹ ਵੀ ਖੁਸ਼ ਨੇ ਜਿਨ੍ਹਾਂ ਨੂੰ ਸਸਤੇ ਭਾਅ ਦੇ ਵਿੱਚ ਰਹਿਣ ਲਈ ਇੱਥੇ ਥਾਂ ਮਿਲੇਗੀ।
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਸੁਣ ਰਿਹਾ ਸੀ ਤੇ ਬੜਾ ਹੈਰਾਨ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲੈਵਲ ਦਾ ਲੀਡਰ ਮਤਲਬ ਹੁਣ ਲੋਕਾਂ ਨੂੰ ਇਸ ਪੱਧਰ ਤੇ ਗੁੰਮਰਾਹ ਕਰੇਗਾ। ਉਹ ਲੁਧਿਆਣੇ ਦੀ ਜਿਹੜੀ ਅਰਬਨ ਅਸਟੇਟ ਬਣਨੀ ਹੈ, ਉਹਦੇ ਬਾਰੇ ਗੁੰਮਰਾਹਕੁੰਨ ਤੇ ਟੋਟਲੀ ਕੂੜ ਪ੍ਰਚਾਰ ਕਰ ਰਹੇ ਹੈਗੇ ਸੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿੱਦਣ ਦੀ ਇਹ ਪਾਲਿਸੀ ਆਈ ਹੈ, ਉਹ ਲੋਕ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣੀ ਹੈ, ਉਹ ਖੁਸ਼ ਨੇ ਕਿ ਉਹਨਾਂ ਨੂੰ ਵਾਜਬ ਰੇਟ ਮਿਲਣਾ ਹੈਗਾ। ਲੁਧਿਆਣਾ ਤੇ ਉਸ ਦੇ ਆਸੇ-ਪਾਸੇ ਦੇ ਲੋਕ ਖੁਸ਼ ਨੇ ਕਿ ਲੁਧਿਆਣੇ ਵਰਗੀ ਸਿਟੀ ਦੇ ਵਿੱਚ ਜਿੱਥੇ ਆਬਾਦੀ ਲਗਾਤਾਰ ਵਧੀ ਹੈ, ਆਬਾਦੀ ਦੇ ਮੁਤਾਬਕ ਉਹਨਾਂ ਨੂੰ ਰਹਿਣ ਦੇ ਲਈ ਬਹੁਤ ਵਧੀਆ ਤੇ ਸਸਤੀ ਅਕਮੋਡੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਮਿਲੇਗੀ। ਆਮ ਆਦਮੀ ਪਾਰਟੀ ਕੋਈ ਹਿੱਸਾ ਪਾਉਣ ਦੀ ਰਾਜਨੀਤੀ ਨਹੀਂ ਕਰਦੀ, ਆਮ ਆਦਮੀ ਪਾਰਟੀ ਕੋਈ ਕਬਜ਼ਾ ਕਰਨ ਦੀ ਰਾਜਨੀਤੀ ਨਹੀਂ ਕਰਦੀ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਣੀ ਕਿ ਦੱਸਣਾ ਚਾਹੁੰਦਾ ਵਾਂ, ਆਮ ਲੋਕ ਇਸ ਤੋਂ ਖੁਸ਼ ਨੇ। ਹਾਂ, ਇਸ ਤੋਂ ਤਕਲੀਫ ਹੋ ਸਕਦੀ ਹੈ ਲੈਂਡ ਮਾਫੀਆ ਨੂੰ, ਇਸ ਤੋਂ ਤਕਲੀਫ ਹੋ ਸਕਦੀ ਹੈ ਉਹਨੇ ਵੱਡੇ ਬਿਲਡਰਾਂ ਨੂੰ, ਤੇ ਜਿਨ੍ਹਾਂ ਦਾ ਹੁਣ ਜਿਹੜਾ ਹੈਗਾ ਉਹ ਮਾਇਆ ਜਾਲ ਨਹੀਂ ਚੱਲਣਾ, ਕਿਉਂਕਿ ਸਰਕਾਰ ਆਪਣੇ ਪੱਧਰ ਦੇ ਉੱਤੇ ਸਸਤੀ ਤੇ ਵਧੀਆ ਜਿਹੜੀ ਅਕਮੋਡੇਸ਼ਨ ਉਹ ਲੋਕਾਂ ਨੂੰ ਜਿਹੜਾ ਉਹ ਪ੍ਰੋਵਾਈਡ ਕਰੇਗੀ। ਸੋ ਮੈਂ ਤੇ ਬਾਦਲ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦਾ, ਸਿਆਸਤ ਆਪਣੀ ਜਗ੍ਹਾ, ਵਿਕਾਸ ਆਪਣੀ ਜਗ੍ਹਾ। ਕਿਰਪਾ ਕਰਕੇ ਇਸ ਤਰ੍ਹਾਂ ਦਾ ਗੁੰਮਰਾਹਕੁਨ ਪ੍ਰਚਾਰ ਕਰਕੇ ਤੁਸੀਂ ਵਿਕਾਸ ਦੇ ਵਿੱਚ ਰੋੜਾ ਨਾ ਬਣੋ। ਕੀ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਦੇ ਲੋਕਾਂ ਨੂੰ ਸਸਤੀ ਤੇ ਵਧੀਆ ਅਕਮੋਡੇਸ਼ਨ ਨਾ ਮਿਲੇ? ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਜਿਹੜਾ ਹੈਗਾ ਉਹ ਤਰੱਕੀ ਨਾ ਕਰੇ? ਸੋ ਮੈਂ ਬਾਰ-ਬਾਰ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਿਆਸਤ ਵਾਸਤੇ ਸਿਆਸਤ ਦਾ ਪੱਧਰ ਜਿਹੜਾ ਹੈਗਾ ਉਹ ਇੰਨਾ ਨੀਵਾਂ ਲੈ ਕੇ ਨਾ ਜਾਓ। ਹਾਂ, ਜੇਕਰ ਤੁਹਾਡਾ ਕੋਈ ਪਰਸਨਲ ਏਜੰਡਾ ਹੈਗਾ ਫਿਰ ਗੱਲ ਵੱਖਰੀ ਹੈ।
Bureau report, Jagbani T V.